ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ਬ ਬਖੈਰ। ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਅਸੀਂ ਗੱਲ ਕਰਾਂਗੇ ਕਬਜ਼ ਤੋਂ ਛੁਟਕਾਰਾ ਕਿਵੇਂ ਪਾਈਏ, ਕਿ ਕਬਜ਼ ਇੱਕ ਐਸੀ ਬਿਮਾਰੀ ਕਹਿ ਸਕਦੇ ਹਾਂ ਆਪਾਂ ਜੋ ਕਿ ਲੱਗਦੀ ਭਾਵੇਂ ਮਾਮੂਲੀ ਜਿਹੀ ਗੱਲ ਹੈ, ਪਰ ਇਹਦੇ ਨਾਲ ਬੜੀਆਂ ਅਲਾਮਤਾਂ ਹੁੰਦੀਆਂ ਨੇ। ਇਹ ਸੌ ਬਿਮਾਰੀਆਂ ਦੀ ਜੜ੍ਹ ਹੈ, ਆਯੁਰਵੇਦ 'ਚ ਕਿਹਾ ਜਾਂਦਾ ਹੈ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਹਦੇ ਨਾਲ ਤੁਹਾਡਾ ਸਿਰ ਦਰਦ ਹੋ ਸਕਦਾ ਹੈ, ਦੂਸਰੀ ਗੱਲ ਤੁਹਾਨੂੰ ਚੱਕਰ ਆ ਸਕਦੇ ਨੇ, ਤੀਸਰੀ ਗੱਲ ਤੁਹਾਨੂੰ ਘਬਰਾਹਟ ਹੋ ਸਕਦੀ ਹੈ ਤੇ ਚੌਥੀ ਗੱਲ ਤੁਹਾਨੂੰ ਬਲੱਡ ਪ੍ਰੈਸ਼ਰ ਵੀ ਹੋ ਸਕਦਾ ਹੈ। ਯਾਨੀ ਗੱਲ ਕੀ, ਜਦ ਬਾਡੀ 'ਚ ਗੰਦ ਭਰਿਆ ਰਹਿੰਦਾ, ਉਹਦੇ ਨਾਲ ਨੁਕਸਾਨ ਹੀ ਨੁਕਸਾਨ ਨੇ ਤੇ ਬਾਡੀ 'ਚ ਗੰਦੇ ਤੱਤ ਜਿਹੜੇ ਜਮ੍ਹਾਂ ਹੁੰਦੇ ਰਹਿੰਦੇ ਨੇ। ਤੇ ਇਹਦੇ ਲਈ ਜ਼ਰੂਰੀ ਹੈ ਕਿ ਅਸੀਂ ਸਮਝੀਏ ਵੀ ਕਬਜ਼ ਹੁੰਦੀ ਕਿਉਂ ਹੈ। ਤੇ ਇਹਦਾ ਮੇਨ ਕਾਰਨ ਇਹ ਹੈਗਾ ਬਈ ਤੁਸੀਂ ਜਿਹੜਾ ਖਾਣਾ ਖਾਂਦੇ ਹੋ, ਜਾਂ ਤਾਂ ਫਿਰ ਮੈਦੇ ਵਾਲਾ ਖਾਂਦੇ ਹੋ, ਜਾਂ ਫਿਰ ਇਹ ਟਾਈਮ 'ਤੇ ਨਹੀਂ ਖਾਂਦੇ, ਜਾਂ ਫਿਰ ਤੁਸੀਂ ਬੇਆਰਾਮ ਰਹਿੰਦੇ ਹੋ, ਤੇ ਜਾਂ ਫਿਰ ਤੁਸੀਂ ਜਿਹੜਾ ਖਾਣਾ ਖਾਂਦੇ ਹੋ ਉਹ ਐਸਾ ਹੈਗਾ ਜਿਹੜਾ ਆਂਤੜਾਂ ਨੂੰ ਚਿਪਕ ਜਾਂਦਾ ਹੈ, ਜਿਹਦੇ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਹੁੰਦੀ ਹੈ। ਤੇ ਚੌਥੀ ਗੱਲ ਇਹ ਹੈ ਵੀ ਤੁਸੀਂ ਕੋਈ ਕੱਚਾ ਸਲਾਦ ਨਹੀਂ ਖਾਂਦੇ ਨਾਲ, ਤੇ ਉਹਦੇ ਨਾਲ ਵੀ ਕਬਜ਼ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਤੇ ਹੁਣ ਅਸੀਂ ਸ਼ਾਰਟਕਟ ਗੱਲ ਕਰੀਏ ਵੀ ਕਬਜ਼ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ। ਮੇਨ ਗੱਲ ਤਾਂ ਇਹ ਹੈਗੀ ਹੈ ਵੀ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਕਬਜ਼ ਤੋਂ। ਜੇ ਤੁਸੀਂ ਕਬਜ਼ ਤੋਂ ਛੁਟਕਾਰਾ ਪਾ ਲੈਂਦੇ ਹੋ ਤਾਂ ਜ਼ਰੂਰੀ ਹੈ ਕਿ ਚੌਵੀ ਘੰਟਿਆਂ 'ਚ ਇੱਕ ਵਾਰ ਜਾਂ ਚੌਵੀ ਘੰਟਿਆਂ 'ਚ ਦੋ ਵਾਰ ਪਖਾਨਾ ਜਾਣਾ ਜ਼ਰੂਰੀ ਹੈ। ਤੇ ਇਹਦੇ ਨਾਲ ਤੁਹਾਡੀ ਸਿਹਤ ਵੀ ਅੱਛੀ ਰਹੇਗੀ ਤੇ ਤੁਹਾਨੂੰ ਤਕਲੀਫ ਵੀ ਕੋਈ ਨਹੀਂ ਹੋਏਗੀ ਤੇ relaxation to the body and mind ਸਭ ਠੀਕ ਠਾਕ ਰਹੇਗਾ। ਤੇ ਇਹਦੇ ਲਈ ਮੈਂ ਅੱਠ ਗੱਲਾਂ ਤੁਹਾਨੂੰ ਦੱਸਾਂਗਾ ਜਿਹਦੇ ਨਾਲ ਤੁਸੀਂ ਕਬਜ਼ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਅੱਠ ਗੱਲਾਂ ਦੇ ਵਿੱਚੋਂ ਇੱਕ ਅੱਧੀ ਤੁਸੀਂ ਧਿਆਨ ਰੱਖ ਲਓ ਤਾਂ ਵੀ ਤੁਸੀਂ ਕਬਜ਼ ਤੋਂ ਛੁਟਕਾਰਾ ਪਾ ਸਕਦੇ ਹੋ ਬੜੇ ਆਰਾਮ ਦੇ ਨਾਲ। ਤੇ ਪਹਿਲੀ ਗੱਲ ਤਾਂ ਇਹ ਹੈ ਵੀ ਛੋਟੀ ਹਰੜ ਲੈ ਲੈਣੀ ਹੈ ਥੋੜ੍ਹੀ ਜਿਹੀ, ਉਹਨੂੰ ਪਾਊਡਰ ਬਣਾ ਲੈਣਾ ਉਹਦਾ, ਤੇ ਭਾਵੇਂ ਤੁਸੀਂ ਦੇਸੀ ਘਿਓ ਦੇ ਵਿੱਚ ਥੋੜ੍ਹੀ ਜਿਹੀ ਉਹਨੂੰ ਤਲ ਲਿਓ ਤੇ ਉਹਦਾ ਪਾਊਡਰ ਬਣਾ ਲੈਣਾ। ਮੰਨ ਲਓ ਸੌ ਗ੍ਰਾਮ ਲੈ ਲਈ, ਉਹਦਾ ਪਾਊਡਰ ਬਣਾ ਲਿਆ, ਸੌ ਗ੍ਰਾਮ ਸੌਂਫ ਲੈ ਲਈ, ਉਹਦਾ ਪਾਊਡਰ ਬਣਾ ਲਿਆ, ਸੌ ਗ੍ਰਾਮ ਮਿਸ਼ਰੀ ਲੈ ਲਈ, ਉਹਦਾ ਪਾਊਡਰ ਬਣਾ ਲਿਆ। ਤੇ ਇਹ ਪਾਊਡਰ ਬਣਾ ਕੇ ਤਿੰਨੇ ਜਿਹੜੀਆਂ ਆਈਟਮਾਂ ਨੇ ਉਹ ਜਿਹੜੀ ਫੱਕੀ ਜਿਹੀ ਬਣਾ ਕੇ ਰੱਖ ਲਈ, ਰੋਜ਼ਾਨਾ ਇੱਕ ਚਮਚ ਲਓ ਤੁਸੀਂ। ਤੇ ਹਰੜ ਜਿੱਥੇ ਤੁਹਾਨੂੰ ਆਂਤੜੀਆਂ ਸਾਫ਼ ਕਰੇਗੀ ਤੇ ਸੌਂਫ ਵੀ ਆਂਤੜੀਆਂ ਸਾਫ਼ ਕਰੇਗੀ ਤੇ ਉੱਥੇ ਤੁਹਾਨੂੰ ਐਨਰਜੀ ਵੀ ਦੇਵੇਗੀ। ਬਹੁਤ ਸ਼ਾਨਦਾਰ ਚੀਜ਼ ਹੈ।
ਤੇ ਇਹ ਤੁਹਾਡੀਆਂ ਆਂਤੜੀਆਂ ਨੂੰ ਮਜ਼ਬੂਤੀ ਵੀ ਦੇਵੇਗੀ। ਤੇ ਇਸ ਲਈ ਜ਼ਰੂਰੀ ਹੈ ਛੋਟੀ ਹਰੜ, ਸੌਂਫ ਤੇ ਮਿਸ਼ਰੀ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਹਨੂੰ ਤੁਸੀਂ ਪੀਸ ਕੇ ਇਹ ਤੁਸੀਂ ਰੋਜ਼ਾਨਾ ਇੱਕ ਚਮਚ ਲਓ। ਇੱਕ ਹਾਲਤ ਇਹ ਹੈ। ਦੂਸਰਾ ਇਹ ਹੈ ਵੀ ਆਮਲੇ ਦਾ ਚੂਰਨ ਲੈ ਲੈਣਾ ਤੇ ਤੀਹ ਚਾਲੀ ਰੁਪਏ ਦਾ ਸੌ ਗ੍ਰਾਮ ਮਿਲ ਜਾਂਦਾ ਕਿਸੇ ਵੀ ਪੰਸਾਰੀ ਦੁਕਾਨ ਤੋਂ। ਆਮਲੇ ਦਾ ਚੂਰਨ ਲੈ ਕੇ ਸਿਰਫ ਇੱਕ ਚਮਚ ਸੌਣ ਲੱਗੇ ਲੈ ਲੈਣਾ। ਬੱਚੇ ਨੂੰ ਤੁਸੀਂ ਅੱਧਾ ਚਮਚ ਦੇ ਸਕਦੇ ਹੋ, ਬਜ਼ੁਰਗਾਂ ਨੂੰ ਵੀ ਇੱਕ ਚਮਚ ਦੇ ਸਕਦੇ ਹੋ। ਤੇ ਇਹਦੇ ਨਾਲ ਤੁਹਾਨੂੰ ਐਨਰਜੀ ਵੀ ਬਣੀ ਰਹੇਗੀ, ਤਾਕਤ ਵੀ ਬਣੀ ਰਹੇਗੀ, ਵਿਟਾਮਿਨ ਸੀ ਵੀ ਮਿਲੇ ਮਿਲੇਗਾ ਤੇ ਤੁਹਾਡੀ ਕਬਜ਼ ਵੀ ਦੂਰ ਹੋਏਗੀ ਤੇ ਥਕਾਵਟ ਵੀ ਨਹੀਂ ਹੋਏਗੀ ਇਹਦੇ 'ਚ, ਇਹ ਵੀ ਖਾਸ ਗੱਲ ਹੈਗੀ ਹੈ। ਤੇ ਤੀਸਰੀ ਗੱਲ ਹੈ ਨਿੰਬੂ ਦਾ ਰਸ। ਇੱਕ ਗਲਾਸ ਦੇ ਵਿੱਚ ਇੱਕ ਨਿੰਬੂ ਦਾ ਰਸ ਚੋੜ ਕੇ ਨਿਚੋੜ ਜੇ ਤੁਸੀਂ ਸਵੇਰੇ ਜਾਂ ਸ਼ਾਮ ਨੂੰ ਪੀ ਲੈਂਦੇ ਹੋ ਤਾਂ ਇਹਦੇ ਨਾਲ ਵੀ ਪੇਟ ਸਾਫ਼ ਹੁੰਦਾ। ਤੇ ਨਿੰਬੂ ਜਿਹੜਾ ਰਸ ਹੈਗਾ ਉਹ ਬਾਡੀ ਦੇ ਗੰਦੇ ਤੱਤ ਨੇ ਜਿਹੜੇ ਉਹ ਬਾਹਰ ਕੱਢਦਾ, ਇਹ ਤੁਹਾਨੂੰ ਐਨਰਜੀ ਦਿੰਦਾ, ਇਹ ਤੁਹਾਨੂੰ ਥਕਾਵਟ ਦੂਰ ਕਰਦਾ। ਇਹਦੇ 'ਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ, ਇਸ ਕਰਕੇ ਨਿੰਬੂ ਤੁਸੀਂ ਵਰਤ ਸਕਦੇ ਹੋ। ਜਾਂ ਫਿਰ ਰਾਤ ਨੂੰ ਦੁੱਧ ਪੀਣ ਲੱਗੇ ਉਹਦੇ ਵਿੱਚ ਇੱਕ ਚਮਚ ਅਰਿੰਡੀ ਦਾ ਤੇਲ, ਜਿਹਨੂੰ ਅਸੀਂ ਕਾਸਟਰ ਆਇਲ ਕਹਿੰਦੇ ਹਾਂ, ਇਹ ਤੁਹਾਨੂੰ ਕੈਮਿਸਟ ਦੀਆਂ ਦੁਕਾਨਾਂ 'ਤੇ ਮਿਲ ਜਾਏਗਾ, ਪੰਸਾਰੀ ਦੁਕਾਨ 'ਤੇ ਮਿਲ ਜਾਏਗਾ। ਕੈਸਟਰ ਆਇਲ ਜਿਹੜਾ ਹੈਗਾ ਇੱਕ ਚਮਚ ਤੁਸੀਂ ਰੋਜ਼ਾਨਾ ਪੀ ਲਓ ਤੇ ਤੁਹਾਨੂੰ ਕਬਜ਼ ਆਪਣੇ ਆਪ ਹੀ ਠੀਕ ਰਹੇਗੀ। ਤੇ ਇੱਕ ਹੈਗਾ ਫਿਰ ਅਗਲਾ ਪੰਜਵਾਂ, ਕਾਲੇ ਤਿਲ ਲੈ ਲੈਣੇ ਨੇ ਤੇ ਸੌ ਗ੍ਰਾਮ ਤੇ ਸੌ ਗ੍ਰਾਮ ਗੁੜ ਲੈ ਲੈਣਾ ਬਰਾਬਰ ਮਾਤਰਾ 'ਚ ਤੇ ਇਹਨੂੰ ਮਿਕਸ ਕਰ ਲੈਣਾ। ਕਾਲੇ ਤਿਲ ਥੋੜ੍ਹੇ ਜਿਹੇ ਭੁੰਨ ਕੇ ਨਾ ਇਹਨਾਂ ਨੂੰ ਪਾਊਡਰ ਬਣਾ ਲੈਣਾ ਇਹਨਾਂ ਦਾ ਤੇ ਗੁੜ ਬਰਾਬਰ ਮਾਤਰਾ 'ਚ ਮਿਕਸ ਕਰਕੇ ਇਹ ਸ਼ਾਮ ਨੂੰ ਖਾ ਲੈਣਾ ਤੇ ਉੱਤੋਂ ਦੁੱਧ ਪੀ ਲੈਣਾ। ਤੇ ਇਹਦੇ ਨਾਲ ਇੱਕ ਤਾਂ ਤੁਹਾਨੂੰ ਤਾਕਤ ਵੀ ਬਣੇਗੀ, ਗੋਡੇ ਵੀ ਨਹੀਂ ਦੁਖਣਗੇ, ਜੋੜ ਦਰਦ ਵੀ ਠੀਕ ਹੋਏਗਾ, ਤੁਹਾਡੀ ਥਕਾਵਟ ਵੀ ਠੀਕ ਹੋਏਗੀ ਔਰ ਆਇਰਨ ਵੀ ਖੂਬ ਮਿਲੇਗਾ ਔਰ ਕੈਲਸ਼ੀਅਮ ਵੀ ਮਿਲੇਗਾ ਤੇ ਤੁਹਾਡੀ ਕਬਜ਼ ਵੀ ਠੀਕ ਹੋਏਗੀ। ਤੇ ਇਸ ਤਰ੍ਹਾਂ ਹੀ ਛੇਵਾਂ ਹੈਗਾ ਗੁਲਕੰਦ। ਤੇ ਗੁਲਕੰਦ ਦਾ ਇੱਕ ਚਮਚਾ ਖਾ ਕੇ ਤੇ ਤੁਸੀਂ ਰਾਤ ਨੂੰ ਦੁੱਧ ਪੀ ਲਓ ਤੇ ਬੜਾ ਆਨੰਦ ਹੈ। ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ ਤਾਂ ਇੱਕ ਤਾਂ ਸੁਗੰਧ ਵੀ ਬਣੀ ਬੜੀ ਵਧੀਆ ਬਣੀ ਰਹਿੰਦੀ ਹੈ ਗੁਲਕੰਦ ਦੇ ਨਾਲ, ਤੇ ਦੂਸਰਾ ਜਿਹੜਾ ਦੁੱਧ ਨਾਲ ਲਈ ਹੋਈ ਇਹ ਬੜੀ ਤਾਕਤ ਦਿੰਦੀ ਹੈ। ਇਹ ਗੁਲਾਬ ਦੇ ਫੁੱਲਾਂ ਦੀ ਗੁਲਕੰਦ ਦਾ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੈਗਾ। ਤੇ ਸੱਤਵਾਂ ਹੈਗਾ ਬੈਂਗਣ ਦਾ ਸੂਪ ਜਾਂ ਪਾਲਕ ਦਾ ਸੂਪ। ਪਾਲਕ ਲੈ ਲਓ ਤੁਸੀਂ ਘੱਟੋ ਘੱਟ ਤੀਹ ਚਾਲੀ ਗ੍ਰਾਮ, ਪੰਜਾਹ ਗ੍ਰਾਮ, ਤੇ ਇਹਨੂੰ ਤੁਸੀਂ ਉਬਾਲ ਲਓ ਪਾਣੀ ਦੇ ਵਿੱਚ। ਇੱਕ ਗਲਾਸ ਤੁਸੀਂ ਨਮਕ ਪਾ ਕੇ, ਕਾਲਾ ਨਮਕ ਪਾ ਲਓ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾ ਸਕਦੇ ਹੋ ਤੇ ਜਾਂ ਸੇਂਧਾ ਨਮਕ ਪਾ ਸਕਦੇ ਹੋ ਜਾਂ ਦੂਸਰਾ ਵੀ ਨਮਕ ਪਾ ਸਕਦੇ ਹੋ। ਇਹ ਇੱਕ ਚਮਚ ਪੀ ਲਓ ਪਾਲਕ ਦੇ ਸੂਪ ਦੇ ਨਾਲ ਹੁੰਦਾ ਕੀ ਹੈ? ਜਿੱਥੇ ਤੁਹਾਡੀ ਕਬਜ਼ ਦੂਰ ਹੋਏਗੀ, ਉੱਥੇ ਤੁਹਾਨੂੰ ਆਇਰਨ ਵੀ ਖੂਬ ਮਾਤਰਾ 'ਚ ਮਿਲੇਗਾ, ਤੁਹਾਡੀ ਚਿਹਰੇ ਦੀ ਸੁੰਦਰਤਾ ਵੀ ਵਧੇਗੀ, ਤੁਹਾਡੀ ਚਮੜੀ ਵੀ ਨਿਖਾਰ ਆਏਗੀ, ਤੁਹਾਡੀ ਚਮੜੀ 'ਤੇ ਨਿਖਾਰ ਆਏਗਾ, ਤੁਹਾਡੇ ਚਿਹਰੇ 'ਤੇ ਨਿਖਾਰ ਆਏਗਾ। ਅਤੇ ਮਾਧੁਰੀ ਦੀਕਸ਼ਤ ਆ ਜਿਹੜੀ, ਉਹ ਪਾਲਕ ਦਾ ਸੂਪ ਜਾਂ ਪਾਲਕ ਦਾ ਸਾਗ ਆਮ ਹੀ ਖਾਂਦੇ, ਉਹਨਾਂ ਨੇ ਖੁਦ ਮੰਨਿਆ ਇਹ ਗੱਲ। ਅਤੇ ਅਗਲਾ ਹੈਗਾ ਅਮਰੂਦ, ਅੱਠਵਾਂ ਹੈਗਾ ਅਮਰੂਦ। ਖਾ ਕੇ ਜੇ ਤੁਸੀਂ ਇੱਕ ਦੁੱਧ ਦਾ ਗਲਾਸ ਪੀ ਲੈਂਦੇ ਹੋ ਤਾਂ ਵੀ ਤੁਹਾਡੀ ਕਬਜ਼ ਦੂਰ ਹੁੰਦੀ ਹੈ, ਕਿਉਂਕਿ ਅਮਰੂਦ ਆਪਣੇ ਆਪ 'ਚ ਕਬਜ਼ ਦੂਰ ਕਰਦਾ ਹੈ। ਅਤੇ ਇਹ ਤਾਂ ਜਿਹੜੇ ਅੱਠ ਪੁਆਇੰਟ ਸੀਗੇ, ਇਹ ਤੁਸੀਂ ਇੱਕ ਇੱਕ ਕਰਕੇ ਮੈਂ ਤੁਹਾਨੂੰ ਦੱਸੇ ਨੇ ਅਤੇ ਤੁਸੀਂ ਕੋਈ ਵੀ ਅਪਣਾ ਸਕਦੇ ਹੋ। ਇਸ ਤੋਂ ਬਿਨਾਂ ਵੀ ਜੇ ਤੁਸੀਂ ਖਾਲੀ ਪੇਟ ਇੱਕ ਸੇਬ ਲੈ ਲੈਂਦੇ ਹੋ ਸਵੇਰੇ ਸਵੇਰੇ, ਤਾਂ ਵੀ ਤੁਹਾਡੀ ਕਬਜ਼ ਠੀਕ ਰਹਿੰਦੀ ਹੈ। ਅਤੇ ਇਸ ਤੋਂ ਬਿਨਾਂ ਐਕਸਰਸਾਈਜ਼ ਕਰੋ ਰੋਜ਼ਾਨਾ ਔਰ ਯੋਗਾ ਕਰੋ ਔਰ ਆਪਣੇ ਖੁਰਾਕ ਦੇ ਵਿੱਚ ਸਲਾਦ, ਜਿਸ ਤਰ੍ਹਾਂ ਖੀਰਾ, ਕੱਕੜੀ, ਪਿਆਜ਼ ਔਰ ਹੋਰ ਜੋ ਵੀ ਸਲਾਦ ਹੈ ਕੱਚਾ, ਕੱਚੀਆਂ ਸਬਜ਼ੀਆਂ, ਚਾਹੇ ਸ਼ਲਗਮ ਹੋਵੇ, ਮੂਲੀ ਹੋਵੇ, ਗਾਜਰ ਹੋਵੇ, ਇਹ ਕੱਚੀਆਂ ਸਬਜ਼ੀਆਂ ਜਿੰਨੀਆਂ ਤੁਸੀਂ ਸ਼ਾਮਲ ਕਰਦੇ ਹੋ, ਇਹ ਬੜਾ ਹੀ ਫਾਇਦਾ ਕਰਦੀਆਂ ਨੇ। ਇਹ ਕਬਜ਼ ਤੋਂ ਛੁਟਕਾਰਾ ਪਾਉਂਦੀਆਂ ਨੇ ਅਤੇ ਨਾਲ ਇਹ ਵਿਟਾਮਿਨ ਅਤੇ ਮਿਨਰਲਸ ਦਾ ਖਜ਼ਾਨਾ ਹੁੰਦੀਆਂ ਨੇ ਅਤੇ ਇਹਦੇ ਨਾਲ ਤੁਹਾਨੂੰ ਬੜਾ ਫਾਇਦਾ ਹੁੰਦਾ। ਅਤੇ ਇਸ ਕਰਕੇ ਦੋਸਤੋ, ਜੇ ਤੁਸੀਂ ਆਪਣੀ ਸਿਹਤ ਨੂੰ ਲੰਮੇ ਸਮੇਂ ਤੱਕ ਬਰਕਰਾਰ ਰੱਖਣਾ ਚਾਹੁੰਦੇ ਹੋ ਨਾ ਔਰ ਚੜ੍ਹਦੀ ਕਲਾ 'ਚ ਰਹਿਣਾ ਚਾਹੁੰਦੇ ਹੋ ਔਰ ਤੁਸੀਂ ਸੁਸਤੀ ਨਹੀਂ ਮਹਿਸੂਸ ਕਰਨਾ ਚਾਹੁੰਦੇ, ਤਾਂ ਜ਼ਰੂਰੀ ਹੈ ਕਿ ਇਹ ਕਬਜ਼ ਵਰਗੀਆਂ ਅਲਾਮਤਾਂ ਦਾ ਵੀ ਖਾਸ ਧਿਆਨ ਰੱਖਣਾ ਚਾਹੀਦਾ। ਅਤੇ ਇਹਦੇ ਨਾਲ ਜਿੱਥੇ ਤੁਹਾਡੀ ਤੰਦਰੁਸਤੀ ਬਣੀ ਰਹੇਗੀ ਅਤੇ ਉੱਥੇ ਤੁਹਾਨੂੰ ਜਿਹੜੀ ਖੁਰਾਕ ਆ ਉਹ ਪੂਰੀ ਤਰ੍ਹਾਂ ਲੱਗਦੀ ਵੀ ਹੈ। ਪੂਰੀ ਤਰ੍ਹਾਂ ਖੁਰਾਕ ਲੱਗੇ, ਤੁਹਾਡੀਆਂ ਆਂਤੜੀਆਂ ਚੂਸਣ ਅੱਛੀਆਂ ਅੱਛੀਆਂ ਚੀਜ਼ਾਂ, ਵਿਟਾਮਿਨਸ, ਮਿਨਰਲਸ ਅਤੇ ਪ੍ਰੋਟੀਨ ਨੂੰ ਪੂਰਾ ਅਬਜ਼ੌਰਬ ਕਰਨ, ਜਜ਼ਬ ਕਰਨ। ਫਿਰ ਇਹਦੇ ਲਈ ਜ਼ਰੂਰੀ ਹੈ ਕਿ ਅਸੀਂ ਇਹੋ ਜਿਹੀਆਂ ਅਲਾਮਤਾਂ ਜਿਹੜੀਆਂ ਨਾ ਆਉਣ ਦੇ, ਨਾ ਆਪਣੇ ਛੋਟੇ ਬੱਚਿਆਂ ਨੂੰ ਆਉਣ ਦਈਏ, ਨਾ ਯੰਗ ਨੂੰ ਅਤੇ ਨਾ ਅਸੀਂ ਆਪਣੇ ਖੁਦ ਨੂੰ ਅਤੇ ਨਾ ਆਪਣੇ ਬਜ਼ੁਰਗਾਂ ਨੂੰ। ਅਤੇ ਜੇ ਤੁਸੀਂ ਇਸ ਗੱਲ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹੋ। ਅਤੇ ਮੈਨੂੰ ਲੱਗਦਾ ਇਹ ਮੇਰੇ ਜਿਹੜੇ ਇਹ ਅੱਠ ਪੁਆਇੰਟ ਦੱਸੇ ਨੇ, ਇਹ ਭਾਵੇਂ ਛੋਟੀ ਛੋਟੀਆਂ ਗੱਲਾਂ ਨੇ, ਪਰ ਇਹ ਬੜੀਆਂ ਧਿਆਨ ਮੰਗਦੀਆਂ ਨੇ। ਅਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ, ਆਪਣਾ ਵੀ ਧਿਆਨ ਰੱਖੋ। ਇਸ ਦੇ ਨਾਲ ਹੀ ਮੈਂ ਤੁਹਾਡਾ ਲੇਖਕ ਅਤੇ ਪੱਤਰਕਾਰ ਡਾਕਟਰ ਰਾਮ ਸਿੰਘ ਢਿੱਲੋਂ, ਅਤੇ ਮੇਰੇ ਲਾਇਕ ਕੋਈ ਸੇਵਾ ਹੋਈ ਤੁਹਾਡੀ, you are most welcome. ਅਠਾਨਵੇਂ ਸੱਤ ਸੌ ਬਾਹਠ ਜ਼ੀਰੋ ਤਰੇਹਠ ਬੱਤੀ 'ਤੇ ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। You are most welcome. ਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।